ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸੁੱਕੀ ਮੇਥੀ ਦਾ ਪਰੌਠਾ। ਸੁੱਕੀ ਮੇਥੀ ਦਾ ਪਰੌਠਾ ਬਣਾਉਣ ਵਾਸਤੇ ਜੋ ਸਾਨੂੰ ਸਮਾਨ ਚਾਹੀਦਾ: ਸੁੱਕੀ ਹੋਈ ਮੇਥੀ, ਹਰੀ ਮਿਰਚ, ਅਜਵੈਣ ਤੇ ਲੂਣ। ਸਭ ਤੋਂ ਪਹਿਲਾਂ ਲਵਾਂਗੇ ਜੀ ਅਸੀਂ ਪੇੜਾ। ਪੇੜਾ ਅਸੀਂ ਆਪਣੇ ਹਿਸਾਬ ਦਾ ਲੈਣਾ ਹੈ। ਹੁਣ ਥੋੜ੍ਹਾ ਜਿਹਾ ਲਾਵਾਂਗੇ ਧੂੜਾ ਅਸੀਂ। ਹੁਣ ਪ੍ਰੈਸ ਕਰਾਂਗੇ ਥੋੜ੍ਹਾ ਜਿਹਾ ਹੱਥਾਂ ਦੇ ਨਾਲ ਹੀ। ਲਓ ਜੀ, ਅਸੀਂ ਇੰਨਾ ਪ੍ਰੈਸ ਕਰ ਲਿਆ। ਹੁਣ ਦੁਬਾਰਾ ਫੇਰ ਧੂੜਾ ਲਾਵਾਂਗੇ। ਹੁਣ ਵੇਲਣੇ ਦੇ ਨਾਲ ਅਸੀਂ ਵੇਲਾਂਗੇ ਇਹਨੂੰ। ਵੇਲ ਲਈ ਹੈ ਰੋਟੀ। ਅਸੀਂ ਪਾਵਾਂਗੇ ਮੇਥੀ, ਕਿ ਸਰਦੀਆਂ ਦੇ ਵਿੱਚ ਮਿਲਦੀ, ਗਰਮੀਆਂ ਦੇ ਵਿੱਚ ਨਹੀਂ ਮਿਲਦੀ। ਅਸੀਂ ਸਰਦੀਆਂ ਦੇ ਵਿੱਚ ਸੁਕਾ ਕੇ ਰੱਖ ਲਈ ਸੀਗੀ। ਪਾਵਾਂਗੇ ਹਰੀ ਮਿਰਚ, ਲੂਣ ਆਪਣੇ ਹਿਸਾਬ ਦਾ ਪਾਉਣਾ ਲੂਣ ਅਸੀਂ। ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ। ਹੁਣ ਇਹਨੂੰ ਅਸੀਂ ਪੂਰੀ ਤਰ੍ਹਾਂ ਪ੍ਰੈਸ ਕਰ ਦੇਵਾਂਗੇ ਵੇਲਣੇ ਦੇ ਨਾਲ। ਦੂਸਰੀ ਸਾਈਡ ਵੀ ਅਸੀਂ ਇੱਦਾਂ ਲਗਾਉਣੀ ਹੈ ਮੇਥੀ। ਇੱਧਰ ਵੀ ਅਸੀਂ ਲਾਵਾਂਗੇ ਥੋੜ੍ਹੀ ਜਿਹੀ ਮੇਥੀ, ਹਰੀ ਮਿਰਚ, ਅਜਵਾਇਣ, ਥੋੜ੍ਹਾ ਜਿਹਾ ਲੂਣ ਲਾਵਾਂਗੇ। ਦੁਬਾਰਾ ਫੇਰ ਇਹਨੂੰ ਪ੍ਰੈਸ ਕਰਾਂਗੇ ਅਸੀਂ ਵੇਲਣੇ ਦੇ ਨਾਲ। ਲਓ ਜੀ, ਦੂਸਰੀ ਸਾਈਡ ਅਸੀਂ ਪਲਟ ਦੇਵਾਂਗੇ। ਇਹਨੂੰ ਵੀ ਥੋੜ੍ਹਾ ਜਿਹਾ ਆਇਲ ਲਾਵਾਂਗੇ ਉੱਪਰ ਇਹਦੇ ਅਸੀਂ। ਹੁਣ ਦੇਖ ਲਈਏ ਦੂਜੀ ਸਾਈਡ ਵੀ ਉੱਪਰ। ਲਓ ਜੀ, ਇੱਧਰ ਵੀ ਪੱਕ ਗਿਆ। ਇੱਧਰ ਅਸੀਂ ਲਾਵਾਂਗੇ ਆਇਲ ਉੱਪਰ ਇਹਦੇ। ਮੇਥੀ ਵਾਲੇ ਪਰੌਂਠੇ ਬਣ ਕੇ ਤਿਆਰ ਵਾ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।